Kangna Ranaut ਜਿਹਨੇ ਦੇਸ਼ ਨੂੰ ਤੋੜਨ ਵਾਲਾ ਬਿਆਨਬਾਜ਼ੀ ਕੀਤੀ ਹੈ, ਨਾਲ ਉਹ ਆਦਮੀ ਜਿਹੜਾ ਇੱਕ ਲੜਕੀ ਦੇ ਥੱਪੜ ਮਾਰ ਰਿਹਾ ਹੈ, ਉਹਦੇ ਤੇ ਮੁਕੱਦਮਾ ਦਰਜ ਕੀਤਾ ਜਾਏ। ਜਿਹੜਾ ਇਸ ਬੇਟੀ Kulwinder Kaur ਤੇ ਕਾਰਵਾਈ ਹੋ ਰਹੀ ਹੈ, ਉਹਨੂੰ ਬਿਲਕੁਲ ਇੰਡੀਪੈਂਡੈਂਟ, ਕਿਸੇ ਪ੍ਰੈਸ਼ਰ ਤੋਂ ਥੱਲੇ ਇਹ ਪੜਤਾਲ ਕੀਤੀ ਜਾਏ। ਸੈਕੰਡ, Kangna Ranaut ਤੇ ਮੁਕੱਦਮਾ ਦਰਜ।
ਜੋ ਗਲਤ ਬੋਲਦੀ ਆ ਉਹ, ਉਹਨੂੰ ਬੋਲਣ ਦੀ ਅਕਲ ਨਹੀਂ ਹੈ ਵੀ ਪੰਜਾਬੀਆਂ ਨੂੰ ਕਿਵੇਂ ਬੋਲਣਾ ਹੈ।
ਕਿਹਾ ਕਹਿੰਦੇ ਪੰਜਾਬ ਦੇ ਵਿੱਚ ਅੱਤਵਾਦ ਵੱਧ ਰਿਹਾ।
ਹਾਂ ਜੀ, ਤਾਂ ਹੀ ਥੱਪੜ ਖਾਧਾ ਉਹਦੇ, ਵਧੀਆ ਧੋਤੇ ਮੂੰਹ ਥੱਪੜ ਲੱਗਿਆ ਉਹਦੇ।
ਉਹ ਲੜਕੀ ਨੂੰ ਸਸਪੈਂਡ ਕਰ ਦਿੱਤਾ ਗਿਆ, ਉਹਦੀ ਡਿਪਾਰਟਮੈਂਟਲ ਇਨਕੁਆਇਰੀ ਹੋ ਰਹੀ ਹੈ ਔਰ Kangna Ranaut ਉਹ ਆਰਾਮ ਨਾਲ ਚਲੀ ਗਈ। ਉਹਦਾ ਸਾਥੀ ਜਿਹੜਾ ਇੱਕ ਲੜਕੀ ਦੇ ਮੁਲਾਜ਼ਮ ਦੇ ਥੱਪੜ ਮਾਰਦਾ ਹੈ, ਉਹ ਬਿਲਕੁਲ ਨੋਟਿਸ ਨਹੀਂ ਲਿਆ ਗਿਆ।
ਸਤਿ ਸ੍ਰੀ ਅਕਾਲ, pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਾਜਵੀਰ ਸਿੰਘ। ਤਾਂ Kulwinder Kaur ਨੇ Kangna Ranaut ਦੇ ਥੱਪੜ ਮਾਰਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਂਦੀ ਹੈ, ਪਰਚੇ ਦਰਜ ਕੀਤੇ ਜਾਂਦੇ ਨੇ। ਤਾਂ ਇਸ ਵੇਲੇ ਅਸੀਂ ਮੋਹਾਲੀ ਦੇ ਵਿੱਚ ਹਾਂ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਦੇ ਹੱਕ ਦੇ ਵਿੱਚ, Kulwinder Kaur ਦੇ ਹੱਕ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ। ਤਾਂ ਜਗਜੀਤ ਸਿੰਘ ਡੱਲੇਵਾਲ ਸਾਡੇ ਨਾਲ ਨੇ। ਤਾਂ ਡੱਲੇਵਾਲ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਧਰਨਾ ਲਾਉਣਾ ਪੈ ਗਿਆ Kulwinder Kaur ਲਈ?
ਦੇਖੋ, ਇਹ ਇੱਕ ਇਨਸਾਫ ਮਾਰਚ ਹੈ। ਅਸੀਂ ਸਮਝਦੇ ਹਾਂ ਕਿ ਜਿਸ ਤਰ੍ਹਾਂ ਦੀ ਉਸ ਦਿਨ ਤੋਂ ਜਿਸ ਦਿਨ ਏਅਰਪੋਰਟ ਤੇ ਘਟਨਾ ਘਟੀ ਹੈ, ਉਹ ਲੜਕੀ ਨੂੰ ਸਸਪੈਂਡ ਕਰ ਦਿੱਤਾ ਗਿਆ, ਉਹਦੀ ਡਿਪਾਰਟਮੈਂਟਲ ਇਨਕੁਆਇਰੀ ਹੋ ਰਹੀ ਹੈ ਔਰ Kangna Ranaut ਉਹ ਆਰਾਮ ਨਾਲ ਚਲੀ ਗਈ। ਉਹਦਾ ਸਾਥੀ ਜਿਹੜਾ ਇੱਕ ਲੜਕੀ ਦੇ ਮੁਲਾਜ਼ਮ ਦੇ ਥੱਪੜ ਮਾਰਦਾ ਹੈ, ਉਹ ਬਿਲਕੁਲ ਨੋਟਿਸ ਨਹੀਂ ਲਿਆ ਗਿਆ। ਅਗਰ ਇਹ ਹੈ ਤਾਂ ਮੈਂ ਸਮਝੂੰਗਾ ਫਿਰ ਇਹ ਲੋੜ ਲੱਗਦੀ ਹੈ ਕਿ ਇਸ ਇਨਸਾਫ ਦੀ ਮੰਗ ਕੀਤੀ ਜਾਏ। ਉਹ ਅੱਜ ਇਸ ਮੋਰਚ ਦੇ ਰਾਹੀਂ, ਇਸ ਮਾਰਚ ਦੇ ਰਾਹੀਂ ਅਸੀਂ ਮੰਗ ਕਰ ਰਹੇ ਹਾਂ ਕਿ Kangna Ranaut ਜਿਹਨੇ ਦੇਸ਼ ਨੂੰ ਤੋੜਨ ਵਾਲਾ ਬਿਆਨਬਾਜ਼ੀ ਕੀਤੀ ਹੈ, ਨਾਲ ਉਹ ਆਦਮੀ ਜਿਹੜਾ ਇੱਕ ਲੜਕੀ ਦੇ ਥੱਪੜ ਮਾਰ ਰਿਹਾ ਹੈ, ਉਹਦੇ ਤੇ ਮੁਕੱਦਮਾ ਦਰਜ ਕੀਤਾ ਜਾਏ ਔਰ ਇਹਦੀ ਜੁਡੀਸ਼ੀਅਲੀ ਜਾਂਚ ਹੋਣੀ ਚਾਹੀਦੀ ਹੈ ਕਿ ਲੜਕੀ ਨੇ ਕੀ ਕਸੂਰ ਕੀਤਾ ਹੈ।
ਤਾਂ ਤੁਸੀਂ Kangna Ranaut ਨੇ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਕਿਹਾ ਸੀ ਕਿ 100-100 ਰੁਪਏ ਪਿੱਛੇ ਬੀਬੀਆਂ ਆਈਆਂ ਹੋਈਆਂ ਨੇ। ਤਾਂ ਥੱਪੜ ਤੋਂ ਬਾਅਦ ਉਹਨਾਂ ਦਾ ਬਿਆਨ ਆਉਂਦਾ ਕਿ ਪੰਜਾਬ ਦੇ ਵਿੱਚ ਅੱਤਵਾਦ ਤੇ ਉਗਰਵਾਦ ਹੈ ਜਿਹੜਾ ਵੱਧ ਰਿਹਾ। ਇਸ ਬਿਆਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂਕਿ ਐਮਪੀ ਚੁਣੇ ਜਾ ਚੁੱਕੇ ਨੇ ਉਹ ਹੁਣ?
Kangna Ranaut ਦੇ ਉੱਤੇ 5-6 ਮੁਕੱਦਮੇ ਤੋਂ ਪਹਿਲਾਂ ਅਜਿਹੀ ਇਹਦੀ ਜ਼ੁਬਾਨ ਕਰਕੇ, ਗਲਤ ਬਿਆਨਬਾਜ਼ੀ ਕਰਕੇ ਹੋ ਚੁੱਕੇ ਨੇ, ਉਹਦਾ ਟਰੈਕ ਹੈ। ਦੂਜੀ ਗੱਲ ਹੈ ਕਿ ਜਿਹੜਾ ਉਹਨੇ ਦੂਸਰਾ ਬਿਆਨ ਦਿੱਤਾ ਹੈ ਖਾਲਿਸਤਾਨ ਵਰਗਾ ਜਾਂ ਆਤੰਕਵਾਦ ਵਾਲਾ, ਉਹ ਇੱਕ ਉਸ ਪਾਰਟੀ ਦੀ ਆਈਡੀਓਲੋਜੀ 'ਚ ਹੀ ਹੈ।
ਕਿਸਾਨਾਂ ਮਜ਼ਦੂਰਾਂ ਤੇ
ਕਿਉਂਕਿ ਉਹ ਪਾਰਟੀ ਦੀ ਜਿਹੜੀ ਆਈਡੀਓਲੋਜੀ ਹੈ, ਉਹ ਡਿਵਾਈਡ ਐਂਡ ਰੂਲ ਦੀ ਹੈ, ਪੋਲਰਾਈਜੇਸ਼ਨ ਦੀ ਹੈ ਔਰ ਉਹਦੇ ਤੇ ਲਗਾਤਾਰ ਉਹਨਾਂ ਨੇ ਕੰਮ ਵੀ ਕੀਤਾ ਹੈ। ਸੋ ਇਸ ਕਰਕੇ ਉਹਨਾਂ ਨੇ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਆਤੰਕਵਾਦੀ ਸ਼ਬਦ ਵਰਤਣਾ, ਹਾਲਾਂਕਿ ਸਭ ਤੋਂ ਪੀਸਫੁਲੀ ਅਗਰ ਚੋਣਾਂ ਹੋਈਆਂ ਤਾਂ ਪੰਜਾਬ 'ਚ ਹੋਈਆਂ, ਜਦੋਂ ਕਿ ਪੰਜਾਬ ਨੂੰ ਹੀ ਟਾਰਗੇਟ ਕੀਤਾ ਗਿਆ। ਇਹ ਉਹਨਾਂ ਦੀ ਇੱਕ ਆਈਡੀਓਲੋਜੀ ਆ, ਸੋਚ ਹੈ।
ਤਾਂ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਜਾਣਾ ਅੱਜ, ਕਿਹੜੀ ਮੰਗ ਨੂੰ ਲੈ ਕੇ, ਕੀ ਗੱਲਾਂ ਨੂੰ ਲੈ ਕੇ ਤੁਸੀਂ ਜਿਹੜਾ ਮੰਗ ਪੱਤਰ ਦੇਣ ਜਾ ਰਹੇ ਹੋ?
ਦੀ ਅੱਜ ਦੀ ਮੇਨ ਮੰਗ ਇਹੀ ਹੈ ਕਿ ਜਿਹੜਾ ਇਸ ਬੇਟੀ Kulwinder Kaur ਤੇ ਕਾਰਵਾਈ ਹੋ ਰਹੀ ਹੈ, ਉਹਨੂੰ ਬਿਲਕੁਲ ਇੰਡੀਪੈਂਡੈਂਟ, ਕਿਸੇ ਪ੍ਰੈਸ਼ਰ ਤੋਂ ਥੱਲੇ ਇਹ ਪੜਤਾਲ ਕੀਤੀ ਜਾਏ। ਸੈਕੰਡ, Kangna Ranaut ਤੇ ਮੁਕੱਦਮਾ ਦਰਜ, ਉਹਦਾ ਸਾਥੀ ਜਿਹਨੇ ਇੱਕ ਲੜਕੀ ਦੇ ਥੱਪੜ ਮਾਰਿਆ, ਉਹਦੇ ਤੇ ਮੁਕੱਦਮਾ ਦਰਜ ਕਰਨਾ ਬਣਦਾ। ਉਹ ਅਸੀਂ ਇਹ ਮੰਗ ਕਰਾਂਗੇ, ਉਹ ਕਰੇ ਸਰਕਾਰ।
ਤਾਂ ਦੇਖ ਸਕਦੇ ਹੋ ਤੁਸੀਂ, ਇਹ ਸੀ ਜਗਜੀਤ ਸਿੰਘ ਡੱਲੇਵਾਲ ਜਿਹੜੇ ਇਸ ਅਗਵਾਈ ਕਰ ਰਹੇ ਨੇ ਇਸ ਧਰਨੇ ਦੀ। ਤਾਂ ਇੱਧਰ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ, ਮੈਂ ਕਹੂੰਗਾ ਚਾਰੇ ਪਾਸੇ ਦਿਖਾ ਦਿਓ, ਵੱਡੀ ਗਿਣਤੀ ਦੇ ਵਿੱਚ ਜਿਹੜੇ ਬਜ਼ੁਰਗ ਨੇ, ਬਜ਼ੁਰਗਾਂ ਨਾਲ ਗੱਲਬਾਤ ਵੀ ਕਰਾਂਗੇ। ਤਾਂ ਬਾਪੂ ਜੀ, ਕਿਵੇਂ ਦੇਖਦੇ ਹੋ, Kangna Ranaut ਨੇ ਕਦੇ ਕਿਹਾ ਸੀ 100-100 ਰੁਪਏ ਪਿੱਛੇ ਬੀਬੀਆਂ ਆਈਆਂ ਨੇ, ਤਾਂ ਹੁਣ Kulwinder Kaur ਨੇ ਥੱਪੜ ਜੜਿਆ।
ਹਾਂਜੀ, ਉਸੇ ਕਰਕੇ ਜਿਹੜੇ ਥੱਪੜ ਉਹਦੇ, ਜਦੋਂ ਗਲਤ ਬੋਲਦੀ ਆ ਉਹ, ਉਹਨੂੰ ਬੋਲਣ ਦੀ ਅਕਲ ਨਹੀਂ ਹੈ ਵੀ ਪੰਜਾਬੀਆਂ ਨੂੰ ਕਿਵੇਂ ਬੋਲਣਾ ਹੈ। ਇੱਕ ਤਰੀਕਾ ਹੁੰਦਾ ਬੋਲਣ ਦਾ, ਪੜ੍ਹੀ ਲਿਖੀ ਹੈ ਵੀ ਹਰੇਕ ਨੂੰ ਅੱਤਵਾਦੀ ਕਹਿੰਦੀ ਹੈ ਸਾਰੇ ਬੰਦਿਆਂ ਨੂੰ।
ਹੁਣ ਵੀ ਉਹਨਾਂ ਨੇ ਕਿਹਾ, ਕਹਿੰਦੇ ਪੰਜਾਬ ਦੇ ਵਿੱਚ ਅੱਤਵਾਦ ਵੱਧ ਰਿਹਾ।
ਹਾਂ ਜੀ, ਤਾਂ ਹੀ ਥੱਪੜ ਖਾਧਾ ਉਹਦੇ, ਵਧੀਆ ਧੋਤੇ ਮੂੰਹ ਥੱਪੜ ਲੱਗਿਆ ਉਹਦੇ। ਉਹਨੂੰ ਅਕਲ ਆ ਜਾਊਗਾ ਆਵਾਂ ਤੇ ਬੋਲਣ ਦੀ ਅਕਲ ਆ ਜੂ, ਇਹ ਚੀਜ਼ ਹੈ।
ਤਾਂ ਇਸੇ
ਨਹੀਂ ਹੈਗੀ, ਉਹਨੂੰ ਬੋਲਣ ਦੀ ਅਕਲ ਨਹੀਂ ਹੈਗੀ।
ਤਾਂ ਬਜ਼ੁਰਗ ਕਹਿੰਦੇ ਬੋਲਣ ਦੀ ਅਕਲ ਨਹੀਂ ਹੈਗੀ। ਤਾਂ ਇਸੇ ਤਰੀਕੇ ਦੇ ਨਾਲ ਹੋਰ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਪਹੁੰਚੇ ਹੋਏ ਨੇ, ਕਿਸਾਨੀ ਦੇ ਝੰਡੇ ਨੇ ਜਿਹੜੇ ਉਹ ਲਾਏ ਹੋਏ ਨੇ ਗੱਡੀਆਂ ਦੇ ਉੱਪਰ, ਤੇ ਮੰਗ ਪੱਤਰ ਹੈ ਜਿਹੜਾ Kulwinder Kaur ਦੇ ਹੱਕ ਦੇ ਵਿੱਚ ਦਿੱਤਾ ਜਾਣਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, Mohali.